ਇਰਾਕ ਦੇ ਵਿੱਚ ਲਾਪਤਾ ਉਨਤਾਲੀ ਭਾਰਤੀਆਂ ਬਾਰੇ ਉਹਨਾਂ ਦੇ ਪਰਿਵਾਰਾਂ ਨੂੰ ਧੋਖੇ 'ਚ ਰੱਖਣ ਦੇ ਇਲਜ਼ਾਮ 'ਚ ਕਾਂਗਰਸ ਪਾਰਟੀ ਰਾਜ ਸਭਾ ਦੇ ਵਿੱਚ ਕੇਂਦਰੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਖਿਲਾਫ ਵਿਸ਼ੇਸ਼ ਅਧਿਕਾਰ ਪ੍ਰਸਤਾਵ ਲੈ ਕੇ ਆਉਣ ਜਾ ਰਹੀ ਹੈ। ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਦੇ ਮੁਤਾਬਕ ਚੌਵੀ ਜੁਲਾਈ ਨੂੰ ਰਾਜ ਸਭਾ ਦੇ ਵਿੱਚ ਇਹ ਮਸਲਾ ਚੁੱਕਣਗੇ। ਇੱਕ
ਅਸੀਂ ਇੱਕ ਪ੍ਰਿਵਿਲੇਜ ਮੋਸ਼ਨ ਸੁਸ਼ਮਾ ਸਵਰਾਜ ਦੇ ਖਿਲਾਫ ਸੋਮਵਾਰ ਨੂੰ ਚੌਵੀ ਤਰੀਕ ਨੂੰ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਉਨਤਾਲੀ ਪੰਜਾਬੀ ਸਾਡੇ ਨੌਜਵਾਨ ਵੀਰ ਜਿਹੜੇ ਨੇ, ਜਿਹੜੇ ਤਿੰਨ ਸਾਲ ਪਹਿਲੇ ਇਰਾਕ ਦੇ ਮੋਸਲ ਸ਼ਹਿਰ ਦੇ ਵਿੱਚ ਅਗਵਾ ਕਰ ਲਏ ਗਏ ਸੀ I S I S ਵੱਲੋਂ। ਪਿਛਲੇ ਤਿੰਨਾਂ ਸਾਲਾਂ 'ਚ ਸਾਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਸੁਸ਼ਮਾ ਸਵਰਾਜ ਜੀ ਨੇ ਲਗਾਤਾਰ ਉਹਨਾਂ ਦੇ ਪਰਿਵਾਰਾਂ ਨੂੰ, ਰਾਜਨੀਤਿਕ ਜਮਾਤਾਂ ਦੇ ਲੀਡਰਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਮੋਸੁਲ ਸ਼ਹਿਰ ਵਿੱਚ ਨੇ, ਜਦੋਂ ਵੀ ਵਕਤ ਆਏਗਾ ਮੋਸੁਲ ਤੇ ਕਬਜ਼ਾ ਹੋਏਗਾ, ਅਸੀਂ ਇਹਨਾਂ ਸਾਰਿਆਂ ਨੂੰ ਬਕਾਇਦਾ ਤੌਰ ਹਿਫਾਜ਼ਤ ਕਰਕੇ ਵਾਪਸ ਪਰਿਵਾਰਾਂ ਨਾਲ ਲੈ ਕੇ ਆਵਾਂਗੇ।
ਟੀਵੀ news ਚੈਨਲ ਦੀ ਰਿਪੋਰਟ ਨੂੰ ਆਧਾਰ ਬਣਾ ਕੇ ਬਾਜਵਾ ਨੇ ਸੁਸ਼ਮਾ ਸਵਰਾਜ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਆਪ ਵਿਧਾਇਕ ਸੁਖਪਾਲ ਖਹਿਰਾ ਵੱਲੋਂ ਪਾਦਰੀ ਹੱਤਿਆਕਾਂਡ ਦੇ ਵਿੱਚ ਭਗਵਾ ਕਨੈਕਸ਼ਨ ਹੋਣ ਦੇ ਬਿਆਨ ਦੀ ਭਾਰਤੀ ਜਨਤਾ ਪਾਰਟੀ ਨੇ ਸਖਤ ਨਿੰਦਾ ਕੀਤੀ ਹੈ। ਪਾਰਟੀ ਦੇ ਬੁਲਾਰੇ ਵਿਨੀਤ ਜੋਸ਼ੀ ਨੇ ਖਹਿਰਾ ਨੂੰ ਸਬੂਤ ਪੇਸ਼ ਕਰਨ ਲਈ ਕਿਹਾ।
ਖਹਿਰਾ ਸਾਹਿਬ ਮਸ਼ਹੂਰ ਨੇ ਇਸ ਗੱਲ ਤੇ, ਕੁਛ ਵੀ ਕਦੀ ਵੀ ਕਿਤੇ ਵੀ ਕਹਿ ਦਿੰਦੇ ਨੇ। ਤੇ ਮੇਰਾ ਖਹਿਰਾ ਸਾਹਿਬ ਨੂੰ ਚੈਲੰਜ ਹੈ ਕਿ ਖਹਿਰਾ ਸਾਹਿਬ, ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਐਵੀਡੈਂਸ ਔਰ ਪ੍ਰੂਫ ਹੈ ਕਿ ਇਸ ਹੱਤਿਆ ਕਾਂਡ ਦੇ ਅੰਦਰ, ਪਾਦਰੀ ਮਸੀਹ ਜੀ ਦੀ ਹੱਤਿਆ ਕਾਂਡ ਦੇ ਅੰਦਰ ਵਿਸ਼ਵ ਹਿੰਦੂ ਪਰਿਸ਼ਦ, ਆਰਐਸਐਸ, ਭਾਰਤੀ ਜਨਤਾ ਪਾਰਟੀ ਇਨਵੋਲਵ ਹੈ, ਤੇ ਤੁਸੀਂ ਉਹ ਪ੍ਰੂਫ ਲੈ ਕੇ ਆਓ, ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲਾਂਗਾ। ਔਰ ਜੇ ਪ੍ਰੂਫ ਨਹੀਂ ਦੇ ਸਕਦੇ ਤੇ ਤੁਸੀਂ ਵੀ ਇਹੋ ਜਿਹੇ ਆਰੋਪ ਲਗਾਉਣ ਦੇ ਉਸ 'ਚ, ਝੂਠੇ ਆਰੋਪ ਲਗਾਉਣ ਦੇ ਉਸ 'ਚ ਰਾਜਨੀਤੀ ਤੋਂ ਸੰਨਿਆਸ ਲਓ।
ਭਾਜਪਾ ਦਾ ਕਹਿਣਾ ਹੈ ਕਿ ਝੂਠੀ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਖਹਿਰਾ ਇਹ ਭੁੱਲ ਗਏ ਕਿ ਉਹਨਾਂ ਦੇ ਇੱਕ ਵੱਡੇ ਨੇਤਾ ਜਗਦੀਸ਼ ਗਗਨੇਜਾ ਕੁਝ ਸਮਾਂ ਪਹਿਲਾਂ ਦੇਸ਼ ਵਿਰੋਧੀ ਤਾਕਤਾਂ ਹੱਥੋਂ ਸ਼ਹੀਦ ਹੋਏ ਸੀ। ਸ਼ਨੀਵਾਰ ਨੂੰ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਖਹਿਰਾ ਅਤੇ ਮਾਨ ਦੇ ਵਿਚਕਾਰ ਪਿਆਰ ਵੇਖਣ ਨੂੰ ਮਿਲਿਆ। ਕੋਈ ਮੌਕਾ ਨਾ ਗਵਾਉਂਦਿਆਂ ਹੋਇਆਂ ਇਹਨਾਂ ਨੇਤਾਵਾਂ ਨੇ ਗਲਵੱਕੜੀ ਪਾ ਕੇ ਇੱਕ ਦੂਜੇ ਨੂੰ ਭਰਾ ਦੱਸਿਆ। ਮੀਡੀਆ ਵੱਲੋਂ ਜਦੋਂ ਇਸ ਦਿਖਾਵੇ ਦੇ ਪਿਆਰ ਬਾਰੇ ਸੂਬਾ ਪ੍ਰਧਾਨ bhagwant mann ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਇਸ ਦੇ ਪਿੱਛੇ ਮੀਡੀਆ ਦੀ ਕਲਮ ਨੂੰ ਜ਼ਿੰਮੇਵਾਰ ਦੱਸਿਆ।
इसलिए कहना पड़ रहा है क्योंकि बार बार आपने छापा हुआ है ये चीजें कि परसेप्शन ऐसा, ऐसा बना दिया, पता नहीं ये तो मेरे ख्याल में ये भी छपा था कि हमारे सभी एमएलए बीजेपी में जा रहे हैं, फिर ये भी छपा था कि हमारे साथ सभी एमएलए कांग्रेस के साथ जाएंगे। तो ऐसा परसेप्शन जो गलत जो पब्लिक में जाता था, उसके लिए हमने आपको बार बार कहा है। और वैसे thank you very much, वैसे आप लोगों ने हमें बहुत ही और भी ज्यादा नजदीक कर दिया, हम इकट्ठे हैं सभी।
ਨੇਤਾਵਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਆਪਸ ਦੇ ਵਿੱਚ ਕੋਈ ਮਤਭੇਦ ਨਹੀਂ ਹਨ।
ਪਟਿਆਲਾ ਦੇ ਪਾਤੜਾਂ ਦੇ ਵਿੱਚ ਜੀਆਰਪੀ ਸੰਗਰੂਰ ਦੇ ਇੱਕ ਏਐਸਆਈ ਵੱਲੋਂ ਸਰਕਾਰੀ ਬੱਸ ਦੇ ਵਿੱਚ ਇੱਕ ਅੰਮ੍ਰਿਤਧਾਰੀ ਲੜਕੀ ਨਾਲ ਬਦਸਲੂਕੀ ਕਰਨ ਦੀ ਖਬਰ ਮਿਲੀ ਹੈ। ਲੜਕੀ ਵੱਲੋਂ ਵਿਰੋਧ ਕਰਨ ਤੇ ਲੋਕਾਂ ਵੱਲੋਂ police ਵਾਲੇ ਦੀ ਖੂਬ ਛਿੱਤਰ ਪਰੇਡ ਕੀਤੀ ਗਈ। ਪੀੜਤ ਲੜਕੀ ਨੇ ਵੀ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਇੱਕ ਸ਼ਰਾਬੀ ਸੀਗਾ ਜੋ ਕਿ ਕਹਿੰਦਾ ਮੈਂ police ਵਾਲਾ, ਤੇ ਉਹਨੇ ਬਹੁਤ ਜ਼ਿਆਦਾ ਨਸ਼ਾ ਕੀਤਾ ਹੋਇਆ ਸੀਗਾ। ਉਹ ਮੇਰੀ ਸਿੱਖੀ ਨੂੰ ਕਹਿੰਦਾ, ਤੂੰ ਤੁਹਾਡਾ ਕਹਿੰਦਾ ਗਾਤਰਾ ਪਾਇਆ ਹੋਇਆ, ਇਹ ਕਾਹਤੋਂ ਪਾਇਆ ਹੋਇਆ ਹੈ? ਤੁਸੀਂ ਕਛਹਿਰੇ, ਅਸੀਂ ਇਹ ਜਿਹੇ ਕਛਹਿਰਿਆਂ ਨੂੰ, ਗਾਤਰਿਆਂ ਨੂੰ ਕਹਿੰਦਾ ਮਿੰਟ 'ਚ ਲਹਾ ਦਿੰਦੇ ਹੁੰਦੇ ਹਾਂ। ਅਤੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਉਹਨੇ ਮੇਰੀ, ਆਪਣੀ ਸੀਟ 'ਤੇ ਬਿਠਾਇਆ, ਮੈਨੂੰ ਬਾਂਹ ਫੜੀ ਅਤੇ ਫਿਰ ਵੀਰ ਇੱਕ ਹੋਰ ਮੇਰੇ ਲਵੇ ਬੈਠਾ ਸੀਗਾ ਜਿਹੜਾ, ਉਹਨੇ ਮੈਨੂੰ ਬਚਾਇਆ ਉਹਦੇ ਤੋਂ। ਅਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਆਪਣੇ ਪਿੰਡ ਉਤਰ ਗਈ ਅਤੇ ਉੱਥੇ ਜਿਹੜੀਆਂ ਸਵਾਰੀਆਂ ਸੀਗੀਆਂ ਉਹਨਾਂ ਨੇ ਸਾਰੀਆਂ ਨੇ ਰੋਕਿਆ, ਸਾਰੀਆਂ ਨੇ ਕਿਹਾ, ਪਰ ਉਹ ਕੁਛ ਵੀ ਨਹੀਂ, ਉਹ ਹਟਿਆ ਨਹੀਂ ਹੈਗਾ। ਅਤੇ ਉਸ ਤੋਂ ਬਾਅਦ ਦੇ ਵਿੱਚ ਪਾਤੜਾਂ ਪਹੁੰਚ ਗਏ ਬੱਸ ਲੈ ਕੇ ਅਤੇ ਉਹਨਾਂ ਨੇ ਫਿਰ ਵੀਰੇ ਨੂੰ ਦੁਬਾਰਾ ਉਹਦੇ ਥੱਪੜ ਮਾਰਿਆ। ਲੜਾਈ ਕਰਦੇ ਗਏ ਬੱਸ ਦੇ ਵਿੱਚ, ਫਿਰ ਉਹ ਵੀਰੇ ਨੇ ਕੁੱਟਮਾਰ ਕੀਤੀ। ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਦੀ ਹਾਂ ਕਿ ਇਨਸਾਫ ਮਿਲੇ। ਜੋ ਮੇਰਾ ਅੰਮ੍ਰਿਤ ਛਕਿਆ ਹੋਇਆ ਸੀਗਾ, ਮੈਨੂੰ ਫਿਰ ਵੀ ਉਹਨਾਂ ਨੇ ਐਵੇਂ ਕਿਹਾ ਅਤੇ ਉਹ ਬਹੁਤ ਜ਼ਿਆਦਾ ਵੱਡੀ ਉਮਰ ਦੇ ਸੀਗੇ ਅਤੇ ਮੈਂ ਉਹਨਾਂ ਦੀ ਰਿਸਪੈਕਟ ਕੀਤੀ। ਫਿਰ ਵੀ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਡੈਡੀ ਵਰਗੇ ਹੋ। ਮੈਂ।
ਇਹ ਵੀਡੀਓ ਦਿੱਲੀ ਦੇ ਰਜੌਰੀ ਗਾਰਡਨ ਤੋਂ ਐਮਐਲਏ ਮਨਜਿੰਦਰ ਸਿੰਘ ਸਿਰਸਾ ਨੇ ਆਪਣੇ ਫੇਸਬੁੱਕ ਤੇ ਸ਼ੇਅਰ ਕੀਤਾ ਹੈ ਅਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ ਇਸ ਮੁਲਾਜ਼ਮ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਨੀਂਹ ਪੱਥਰ ਤੇ ਆਪਣਾ ਨਾਮ ਨਾ ਹੋਣ ਤੋਂ ਬਾਅਦ ਭੜਕਣ ਵਾਲੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਇੱਕ ਹੋਰ ਵਿਵਾਦ ਦੇ ਵਿੱਚ ਫਸ ਗਏ ਨੇ। ਮੰਤਰੀ ਜੀ ਵੱਲੋਂ ਆਤਮ ਹੱਤਿਆ ਕਰਨ ਵਾਲੇ ਕਿਸਾਨਾਂ ਨੂੰ ਪਾਪੀ ਕਹਿਣ ਦਾ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਕਿਸਾਨਾਂ ਦੀ ਸੁਸਾਈਡ ਦੀ ਗੱਲ ਆ, ਅੱਜ ਕੱਲ੍ਹ ਕਿਸਾਨ ਤੋਂ ਪਿੱਛੇ ਹਟ ਕੇ ਇੱਕ ਕਿਸੇ ਹੋਰ ਮੁਲਾਜ਼ਮ ਨੇ ਵੀ ਕੀਤੀ ਆ। ਸੁਸਾਈਡ ਜਿਹੜੇ ਕਰਦੇ ਨੇ, ਉਦੋਂ ਵੱਡਾ ਪਾਪੀ ਕੋਈ ਨਹੀਂ। ਸੁਸਾਈਡ ਨਹੀਂ ਕਰਨਾ ਚਾਹੀਦਾ। ਪੰਜਾਬੀਆਂ ਵਾਂਗੂ ਅਣਖ ਨਾਲ ਜੀਓ, ਗਰੀਬੀ ਵੀ ਸਿੱਖੋ ਸਹਿਣੀ।
ਜਥੇਬੰਦੀਆਂ ਨੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਆਪਣਾ ਬਿਆਨ ਵਾਪਸ ਲੈਣ ਲਈ ਕਿਹਾ ਹੈ।